ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਇੱਥੇ ਅੱਜ ਦੇ ਵਲੌਗ ਵਿੱਚ ਹੋ ਗਿਆ ਜੀ 10 ਕੁ ਵਜੇ ਦਾ ਟਾਈਮ ਤੇ ਆਪਾਂ ਲੱਗੇ ਸੀਗੇ ਸਫਾਈ ਕਰਨ, ਭਾਂਡਿਆਂ ਦੀ ਸਫਾਈ ਕਰਨ ਸੀ। ਤੇ ਆਪਾਂ ਵਲੌਗ ਸ਼ੁਰੂ ਕਰਨ ਤੋਂ ਪਹਿਲਾਂ, ਹਾਂਜੀ, ਜੋ ਵੀ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਪਲੀਜ਼ ਜ਼ਰੂਰ ਸਪੋਰਟ ਕਰਿਆ ਕਰੋ ਚੈਨਲ ਨੂੰ, ਤੁਹਾਡੀ ਬਸ ਸਾਰਿਆਂ ਦੀ ਸਪੋਰਟ ਦੀ ਲੋੜ ਆ। ਤੇ ਆਪਾਂ ਡੇਲੀ ਜੀ ਰਾਤ ਨੂੰ 8 ਵਜੇ ਲਾਈਵ ਹੋਈਦਾ, ਤੁਸੀਂ ਸਾਰੇ ਆਪਣੇ ਲਾਈਵ ਪ੍ਰੋਗਰਾਮ ਵਿੱਚ ਜ਼ਰੂਰ ਜੁੜਿਆ ਕਰੋ। ਤੇ ਮੈਂ ਡੇਲੀ ਰਾਤ ਨੂੰ 8 ਵਜੇ ਤੋਂ ਬਾਅਦ ਲਾਈਵ ਹੁੰਦੀ ਹਾਂ, ਤੇ ਪਲੀਜ਼ ਜੀ ਤੁਸੀਂ ਰੋਜ਼-ਰੋਜ਼ ਸਪੋਰਟ ਕਰਿਆ ਕਰੋ। ਇੱਥੇ ਜੀ ਉਹ ਬਸ ਆਪਾਂ ਲੱਗੇ ਸੀਗੇ, ਦੀਵਾਨ ਬੈੱਡ 'ਚ ਭਾਂਡੇ ਸੀ, ਕਾਫੀ ਸਾਰੇ ਭਾਂਡੇ ਸੀਗੇ ਤੇ ਉਹਨੂੰ ਲੱਗੇ ਨਾ ਧੋਣ ਲੱਗੇ ਸੀਗੇ। ਤੇ ਅੱਜ ਨਾ ਬਾਹਰ ਮੀਂਹ ਪੈ ਰਿਹਾ ਵਾ ਤੇ ਇੱਥੇ ਬਸ ਬੱਚੇ ਖੇਡੀ ਜਾਂਦੇ ਸੀਗੇ ਤੇ ਨਾਲ ਬੱਚੇ ਵੀ ਹੈਲਪ ਕਰਵਾਉਣ ਲੱਗੇ ਹੋਏ ਆ। ਅੱਜ ਮਨਕੀਰਤ ਨੂੰ ਫਿਰ ਛੁੱਟੀ ਕਰਵਾ ਲਈ ਆ ਕਿਉਂਕਿ ਮਨਕੀਰਤ ਦਾ ਅਜੇ ਬੁਖਾਰ ਨਹੀਂ ਸੀ ਲੱਥਾ। ਜਦੋਂ ਤਾਂ ਬੱਚੇ ਸਵੇਰੇ ਉੱਠਦੇ ਆ, ਉਦੋਂ ਤਾਂ ਇਹਨਾਂ ਨੂੰ ਐਂ ਮੰਦਾ ਹਾਲ ਹੋਇਆ ਹੁੰਦਾ, ਤਪੇ ਪਏ ਹੁੰਦੇ ਆ ਤੇ ਉਦੋਂ ਬੜਾ ਮਤਲਬ ਕਿ ਇਹਨਾਂ ਨੂੰ ਹੁੰਦਾ ਵੀ ਅਸੀਂ ਸਕੂਲ ਨਹੀਂ ਜਾਣਾ, ਬੜਾ ਟੈਨਸ਼ਨ ਜਿਹੀ ਵਾਲੀ ਗੱਲ ਹੁੰਦੀ। ਜਦੋਂ ਹੋ ਜਾਂਦਾ ਦਿਨ ਦੁਪਹਿਰ ਜਿਹੀ, ਫਿਰ ਜਦੋਂ ਵੈਨ ਦਾ ਟਾਈਮ ਲੰਘ ਜਾਂਦਾ, ਉਦੋਂ ਪਤਾ ਨਹੀਂ ਇਹਨਾਂ ਬੁਖਾਰ ਕਿੱਧਰ ਚਲਾ ਜਾਂਦਾ, ਫਿਰ ਵਧੀਆ ਐਂ ਹੋ ਜਾਂਦੇ ਆ ਠੀਕ, ਚੰਗੇ ਭਲੇ ਹੋ ਜਾਂਦੇ ਆ। ਤੇ ਬਸ ਜੀ ਐਵੇਂ ਅੱਜ ਤਾਂ ਵੈਸੇ ਮਨਕੀਰਤ ਨੂੰ ਸੱਚੀ ਬੜਾ ਬੁਖਾਰ ਸੀਗਾ। ਸਵੇਰੇ ਜਦੋਂ ਚੈੱਕ ਕੀਤਾ ਨਾ, 102 ਬੁਖਾਰ ਸੀ ਮਨਕੀਰਤ ਨੂੰ ਤੇ ਬੜਾ ਹੀ ਮੰਦਾ ਹਾਲ ਸੀ ਮਨਕੀਰਤ ਦਾ ਸਵੇਰੇ ਸਵੇਰੇ। ਤੇ ਹੁਣ ਜੀ ਬਾਹਰ ਮੀਂਹ ਪੈ ਰਿਹਾ ਸੀ ਤੇ ਇੱਥੇ ਨਾ ਭਾਂਡੇ ਕਾਫੀ ਸਾਰੇ, ਬੜੇ ਦਿਨ ਹੋ ਗਏ ਵੀ ਗਰਮੀ ਕਰਕੇ ਨਾ ਧੋਂਦੇ ਹੀ ਨਹੀਂ ਸੀਗੇ ਆਪਾਂ। ਤੇ ਇੱਥੇ ਭਾਂਡੇ ਵੇਖੋ ਜੀ ਕਿੰਨੇ ਸਾਰੇ, ਮਤਲਬ ਕਿ ਢੇਰ ਹੀ ਲੱਗ ਗਿਆ ਭਾਂਡਿਆਂ ਦਾ। ਇਹ ਸਾਰੇ ਭਾਂਡੇ ਨਾ ਆਪਣੀ ਰਸੋਈ ਦੇ ਭਾਂਡੇ ਸੀਗੇ। ਪਹਿਲਾਂ ਸਾਰੇ ਜਿੰਨੇ ਵੀ ਭਾਂਡੇ ਰੱਖੇ ਹੋਏ ਨਾ, ਪਹਿਲਾਂ ਸਾਰੇ ਰਸੋਈ ਵਿੱਚ ਹੁੰਦੇ ਸੀਗੇ ਤੇ ਹੁਣ ਇਹ ਸਾਰੇ ਮੈਂ ਕਿ ਨਾ ਦੀਵਾਨ ਬੈੱਡ ਵਿੱਚ ਰੱਖ ਦਿੱਤੇ ਆਪਾਂ। ਤੇ ਇੱਧਰ ਦੋਵੇਂ ਬੱਚੇ ਆ ਤੇ ਦੋਵੇਂ ਹੀ ਆਪਣੀ ਹੈਲਪ ਕਰਵਾਉਣ ਲੱਗੇ ਤੇ ਮੇਰੀ ਦਰਾਣੀ ਲੱਗੀ ਹੋਈ ਆ ਤੇ ਅਸੀਂ ਦੋਵੇਂ ਜਾਣੀਆਂ ਲੱਗੀਆਂ ਹੋਈਆਂ ਸੀਗੀਆਂ ਕਰਨ। ਤੇ ਕਿੰਨੇ ਹੀ ਭਾਂਡੇ ਬਣ ਗਏ। ਫਿਰ ਨਾ ਮਤਲਬ ਕਿ ਜੇ ਰਸੋਈ ਦੇ ਵਿੱਚ ਲਾਈਏ ਨਾ, ਇਹ ਮਾਂਜਣੇ ਬੜੇ ਔਖੇ ਆ ਤੇ ਫਿਰ ਇਹ ਕਿ ਉਹ ਨਾ ਛੇਤੀ ਗੰਦੇ ਹੋ ਜਾਂਦੇ। ਇੱਕ ਤਾਂ ਆਪਣੀ ਰਸੋਈ ਬਾਹਰ ਬਾਹਰ ਆ ਨਾ ਤੇ ਉੱਥੇ ਗੰਦੇ ਬੜੇ ਜ਼ਿਆਦਾ ਹੁੰਦੇ ਆ ਤੇ ਜਦੋਂ ਹਵਾ ਹੁਵਾ ਆਉਂਦੀ ਆ, ਹਨੇਰੀ ਘੱਟਾ ਆਉਂਦਾ ਨਾ, ਸਾਰਾ ਭਾਂਡਿਆਂ ਦੇ ਉੱਪਰ ਪੈ ਜਾਂਦਾ ਵਾ ਤੇ ਬੜਾ ਮਤਲਬ ਕਿ ਫਿਰ ਔਖਾ ਜਿਹਾ ਹੁੰਦਾ ਵਾ ਇਹਨਾਂ ਨੂੰ ਸਾਫ਼ ਸੂਫ ਕਰਨਾ। ਤੇ ਇਸ ਕਰਕੇ ਨਾ ਸਾਰੇ ਭਾਂਡੇ ਲਾਹ ਕੇ ਆਪਾਂ ਡੱਬੇ ਡੁੱਬੇ ਜਿੰਨੇ ਵੀ ਆ, ਕਈ ਤਾਂ ਡੱਬੇ ਵਿੱਚੋਂ ਖਾਲੀ ਆ, ਵਿੱਚ ਕੁਛ ਨਹੀਂ ਸੀ। ਫਿਰ ਨਾ ਸਾਰੇ ਦੀਵਾਨ ਬੈੱਡ ਖਾਲੀ ਸੀਗਾ ਤੇ ਉਹਦੇ ਵਿੱਚ ਸਾਰੇ ਡੱਬੇ ਡੁੱਬੇ ਪਾ ਦਿੱਤੇ। ਤੇ ਹੁਣ ਭਾਂਡੇ ਬੜੇ ਸੀਗੇ, ਥਾਲੀਆਂ ਥੂਲੀਆਂ, ਗਲਾਸ, ਬਸ ਮਤਲਬ ਕਿ ਰਸੋਈ ਵਿੱਚ ਜਿੰਨੇ ਕੁ ਆਪਾਂ ਨੂੰ ਚਾਹੀਦੇ ਨਾ ਵਰਤੋਂ ਵਾਸਤੇ, ਪਰਿਵਾਰ ਦੇ ਹਿਸਾਬ ਨਾਲ ਥੋੜ੍ਹੇ ਜਿਹੇ ਭਾਂਡੇ ਭੁੰਡੇ ਰੱਖੇ ਹੋਏ ਆ, ਜ਼ਿਆਦਾ ਭਾਂਡੇ ਨਹੀਂ ਆਪਾਂ ਰਸੋਈ ਵਿੱਚ ਰੱਖੇ ਹੋਏ। ਤੇ ਇੱਕ ਤਾਂ ਬੱਚੇ ਆ ਵੀ ਇਹ ਵੀ ਮੀਂਹ ਪੈਣ ਡਿਆ ਵਾ, ਇਹਨਾਂ ਨੂੰ ਟੀਵੀ ਵੀ ਲਾ ਕੇ ਦਿੱਤਾ ਪਰ ਇਹਨਾਂ ਨੇ ਬਹਿਣਾ ਨਹੀਂ, ਨਾਲ ਹੀ ਪਾਣੀ ਦੇ ਵਿੱਚ ਇਹਨਾਂ ਨੇ ਖਪਣਾ ਹੁੰਦਾ ਵਾ। ਤੇ ਮੀਂਹ ਵੀ ਹੁਣ ਨਾ ਮਤਲਬ ਕਿ ਇੱਕ ਦਿਨ ਛੱਡ ਕੇ ਮੀਂਹ ਆ ਹੀ ਜਾਂਦਾ। ਇੱਕ ਤਾਂ ਗਰਮੀ ਬੜੀ ਜ਼ਿਆਦਾ, ਪਰ ਸਗੋਂ ਮੀਂਹ ਪੈ ਜਾਂਦਾ ਨਾ, ਸਗੋਂ ਮਤਲਬ ਕਿ ਗੁੰਮ ਜਿਹਾ ਹੋ ਜਾਂਦਾ, ਬੜਾ ਮੰਦਾ ਜਿਹਾ ਹਾਲ ਹੋ ਜਾਂਦਾ ਜਦੋਂ ਮੀਂਹ ਪੈ ਕੇ ਹਟਦਾ ਵਾ।
ਤੇ ਇਸ ਤਰ੍ਹਾਂ ਜੀ ਅੱਜ ਮੈਂ ਤੇ ਮੇਰੀ ਦਰਾਣੀ ਨੇ ਜੀ ਸਾਰੇ ਭਾਂਡੇ ਪਹਿਲਾਂ ਦੀਵਾਨ ਬੈੱਡ 'ਚੋਂ ਕੱਢ ਕੇ ਸਾਰੇ, ਪਹਿਲਾਂ ਤਾਂ ਸਾਡਾ ਇਰਾਦਾ ਸੀ ਕਿ ਇਹਨਾਂ ਨੂੰ ਕੱਪੜੇ ਨਾਲ ਪੂੰਝ ਦਿੰਦੇ ਹਾਂ, ਪਰ ਇਹ ਪੂੰਝਣ ਦੀ ਹਾਲਤ ਵਿੱਚ ਨਹੀਂ ਸੀ। ਬੜੇ ਮੈਂ ਕਿਹਾ ਉੱਤੇ ਨਾ ਜਿਹੜੇ ਗੱਦੇ ਆ ਨਾ, ਉਹਨਾਂ ਦੇ ਵਿੱਚੋਂ ਜਿਵੇਂ ਬਰੀਕ ਬਰੀਕ ਜਿਹੀ ਰੇਤਾ ਜਿਹੀ ਡਿੱਗ ਡਿੱਗ ਕੇ ਨੀਚੇ ਭਾਂਡਿਆਂ ਦੇ ਉੱਪਰ ਚਿੱਟਾ ਚਿੱਟਾ ਸਾਰੇ ਹੀ ਉੱਪਰ ਲੱਗਾ ਹੋਇਆ ਸੀਗਾ ਤੇ ਜਿਵੇਂ ਬੂਰਾ ਬੂਰਾ ਜਿਹਾ ਲੱਗਾ ਸੀਗਾ, ਤੇ ਉਹ ਸਾਰੇ ਫਿਰ ਨਾ ਧੋਣ ਵਾਲੇ ਸੀਗੇ। ਫਿਰ ਸਾਰੇ ਭਾਂਡੇ ਕੱਢ ਕੇ ਆਪਾਂ ਇੱਥੇ ਰੱਖ ਲਏ, ਅੰਦਰ ਹੀ ਰੱਖ ਲਏ ਅੱਜ ਤਾਂ, ਤੇ ਉੱਪਰ ਪੱਖਾ ਚਲਾ ਲਿਆ ਸੀਗਾ। ਤੇ ਭਾਵੇਂ ਮੀਂਹ ਪਈ ਜਾਂਦਾ, ਫਿਰ ਵੀ ਨਾ ਗਰਮੀ ਗਰਮੀ ਜਿਹੀ ਫੀਲ ਹੁੰਦੀ ਸੀਗੀ। ਤੇ ਇੱਥੇ ਜੀ ਆਪਾਂ ਐਵੇਂ ਕਰਕੇ ਸਾਰਿਆਂ ਨੇ ਇੱਕ ਦੂਜੇ ਦੀ ਹੈਲਪ ਕਰਕੇ ਸਾਰੇ ਭਾਂਡੇ ਭੂੰਡੇ ਮਾਂਜ ਲਏ, ਛੇਤੀ ਛੇਤੀ ਸਾਰੇ ਵਿਹਲੇ ਹੋ ਗਏ। ਬੱਚਿਆਂ ਦੇ ਨਾਲ ਇੱਕ ਤਾਂ ਔਖਾ ਬੜਾ ਹੁੰਦਾ, ਜਦੋਂ ਬੱਚਿਆਂ ਨੂੰ ਬੁਖਾਰ ਹੋਵੇ ਤਾਂ ਸਾਰਾ ਦਿਨ ਹੀ ਮਤਲਬ ਕਿ ਬੜਾ ਔਖਾ ਜਿਹਾ ਲੰਘਦਾ ਵਾ। ਤੇ ਪਰ ਇਹ ਆ ਕਿ ਚਲੋ ਜੀ ਬੱਚਿਆਂ ਨੂੰ, ਵੈਸੇ ਨਾ ਮੈਂ ਅੱਜ ਕਿਰਤ ਨੂੰ ਛੁੱਟੀ ਕਰਵਾ ਲਈ ਸੀਗੀ। ਮੈਂ ਕਿਹਾ ਐਵੇਂ ਸਕੂਲ ਨਾ ਜਾ ਕੇ ਜ਼ਿਆਦਾ ਬੁਖਾਰ ਹੋ ਜਾਂਦਾ ਇਹਨੂੰ, ਤੇ ਤਾਂ ਕਰਕੇ ਨਾ ਫਿਰ ਜੀ ਕਿਰਤ ਕਾਫੀ ਦਿਨਾਂ ਤੋਂ ਘਰੇ ਆ ਤੇ ਕਿਰਤ ਨੂੰ ਅੱਜ ਛੇਵੀਂ ਸੱਤਵੀਂ ਛੁੱਟੀ ਹੋ ਗਈ ਆ। ਵਿੱਚ ਵੈਸੇ ਪਹਿਲਾਂ ਰੱਖੜੀ ਦੀਆਂ ਵੀ ਦੋ ਤਿੰਨ ਛੁੱਟੀਆਂ ਆ ਗਈਆਂ ਸੀਗੀਆਂ, ਤੇ ਪਰ ਫਿਰ ਵੀ ਨਾ ਮਤਲਬ ਕਿ ਉਂਝ ਵੀ ਤੁਹਾਨੂੰ ਪਤਾ ਕਿ ਹੁਣ ਕਿੰਨੇ ਦਿਨ ਹੋ ਗਏ ਆ, ਫਿਰ ਨਾ ਇਹਦੇ ਪੇਪਰ ਵੀ ਆ, 1 ਤਰੀਕ ਤੋਂ ਬਾਅਦ ਪੇਪਰ ਆ। ਤੇ ਐਵੇਂ ਤਾਂ ਜਦੋਂ ਖੇਡਦੀ ਨਾ ਫਿਰ ਤਾਂ ਬੜਾ ਖੇਡੂਗੀ, ਜਦੋਂ ਦਿਨ ਜਿਹਾ ਚੜ੍ਹ ਜਾਂਦਾ ਨਾ ਫਿਰ ਤਾਂ ਇਹਦਾ ਬੁਖਾਰ ਲਹਿ ਲੂਹ ਜਾਂਦਾ, ਫਿਰ ਨਹੀਂ ਇਸ ਵੇਲੇ ਇਹਨੂੰ ਬੁਖਾਰ ਹੁੰਦਾ। ਤੇ ਜਦੋਂ ਦਿਨੇ ਉੱਠੂਗੀ ਉਦੋਂ ਤਾਂ ਬੜਾ ਹੌਲੀ ਹੌਲੀ ਤੁਰੂਗੀ। ਬੱਚਿਆਂ ਨੂੰ ਤਾਂ ਹੁੰਦਾ ਵੀ ਬਸ ਹੌਲੀ ਹੌਲੀ ਤੁਰੋ ਕਿ ਸਾਨੂੰ ਕਿ ਮੰਮਾ ਸਕੂਲ ਨਾ ਭੇਜੇ। ਤੇ ਇਸ ਕਰਕੇ ਜੀ ਮੈਂ ਤਾਂ ਅੱਜ ਛੁੱਟੀ ਕਰਵਾ ਲਈ ਸੀ। ਮੈਂ ਤਾਂ ਵੈਸੇ ਵੀ ਜਦੋਂ ਬੁਖਾਰ ਜ਼ਿਆਦਾ ਹੋਵੇ, ਮੈਂ ਮਤਲਬ ਕਿ ਜ਼ਿਆਦਾ ਕਰਦੀ ਨਹੀਂ ਹੁੰਦੀ, ਫਿਰ ਮੈਂ ਛੁੱਟੀ ਕਰਵਾ ਲਈ। ਉਂਝ ਮੈਂ ਕਦੀ ਮਤਲਬ ਕਿ ਛੁੱਟੀ ਨਹੀਂ ਕਰਵਾਈ ਇਹਨੂੰ। ਉਂਝ ਕਿਤੇ ਆਪਾਂ ਜਾਣਾ ਹੋਵੇ, ਆਉਣਾ ਹੋਵੇ, ਕਦੀ ਪਹਿਲੀ ਗੱਲ ਤਾਂ ਬੱਚੇ ਨੂੰ ਦੱਸੀਦਾ ਹੀ ਨਹੀਂ ਵੀ ਅੱਜ ਆਪਾਂ ਇਸ ਜਗ੍ਹਾ 'ਤੇ ਜਾਣਾ ਜਾਂ ਨਹੀਂ ਜਾਣਾ। ਤੇ ਇਹ ਵੀ ਬੜੀ ਵਧੀਆ ਗੱਲ ਹੈ, ਜਦੋਂ ਆਪਾਂ ਬੱਚੇ ਨੂੰ ਦੱਸ ਦਿੰਦੇ ਨਾ ਅੱਜ ਆਪਾਂ ਵਾਂਢੇ ਜਾਣਾ ਜਾਂ ਕਿਤੇ ਨਿੱਕਾ ਮੋਟਾ ਹੀ ਪ੍ਰੋਗਰਾਮ ਹੁੰਦਾ ਵਾ, ਜਾਣਾ ਹੋਵੇ, ਤੇ ਉਦੋਂ ਬੱਚੇ ਨੂੰ ਬੜਾ ਹੁੰਦਾ ਵੀ ਸਾਨੂੰ ਇਹ ਨਾਲ ਹੀ ਲੈ ਕੇ ਜਾਣ, ਅਸੀਂ ਛੁੱਟੀ ਕਰਨੀ ਆ। ਤੇ ਐਵੇਂ ਜੀ ਹੁਣ ਇੱਥੇ ਭਾਂਡੇ ਮਾਂਜਦੇ ਮਾਂਜਦੇ ਦੋ ਮੰਜੇ ਪੂਰੇ ਐਨ ਫੁੱਲ ਭਾਂਡਿਆਂ ਨਾਲ ਭਰ ਗਏ ਸੀਗੇ। ਤੇ ਇੱਥੇ ਨਾ ਇਹ ਫਰਸ਼ 'ਤੇ ਨਾ ਚੀਕਣਾ ਚੀਕਣਾ ਜਿਹੀ ਬੜੀ ਹੋਈ ਪਈ ਸੀ, ਪੋਚਾ ਲਾਈਦਾ ਸੀ ਨਾ, ਤੇ ਪੋਚੇ ਨਾਲ ਵੀ ਚੰਗੀ ਤਰ੍ਹਾਂ ਸਾਫ਼ ਸੂਫ ਪੋਚਾ ਨਹੀਂ ਸੀ ਲੱਗਦਾ। ਤੇ ਫਿਰ ਇਹ ਸਾਰੀ ਫਰਸ਼ ਪਹਿਲਾਂ ਚੰਗੀ ਤਰ੍ਹਾਂ ਸਾਰੀ ਅੱਜ ਧੋਤੀ, ਪਹਿਲਾਂ ਸਰਫ ਮਾਰੀ ਉੱਤੇ, ਪਹਿਲਾਂ ਪਾਣੀ ਡੋਲ੍ਹ ਕੇ ਸਰਫ ਮਾਰੀ, ਫਿਰ ਉੱਤੇ ਮਾਰਿਆ ਜੀ ਕੂਚਾ ਜਿਹਾ, ਤੇ ਕੂਚਾ ਜਿਹਾ ਮਾਰ ਕੇ ਸਾਰੇ ਮਾਂਜੇ ਦੇ ਨਾਲ ਚੰਗੀ ਤਰ੍ਹਾਂ ਉੱਤੋਂ ਇਹਨੂੰ ਮਤਲਬ ਕਿ ਸਾਰਾ ਉੱਤੋਂ ਲਾਹ ਜਿਹੀ ਦਿੱਤੀ ਮੈਲ। ਤੇ ਫਿਰ ਜੀ ਸਾਰਾ ਇੱਥੇ ਸਾਫ਼ ਸੂਫ ਕਰ ਲਿਆ ਆਪਾਂ। ਬੜੀ ਮੈਲ ਜਿਹੀ ਲੱਥੀ ਇਹਦੇ ਉੱਤੋਂ। ਵੈਸੇ ਤਾਂ ਇਹ ਕਿ ਪੋਚਾ ਪਾਚਾ ਲੱਗਦਾ ਰਹਿੰਦਾ, ਪਰ ਨਾ ਵਿਹੜੇ ਵਿੱਚੋਂ ਪਤਾ ਨਹੀਂ ਕਿਵੇਂ ਮਿੱਟੀ ਮੁੱਟੀ ਬੜੀ ਆਉਂਦੀ ਰਹਿੰਦੀ ਆ, ਪੂਰਾ ਚੀਕਣਾ ਚੀਕਣਾ ਜਿਹਾ ਹੋਇਆ ਪਿਆ ਸੀਗਾ। ਤੇ ਅਸੀਂ ਸੋਚਿਆ ਚਲੋ ਮੀਂਹ ਤਾਂ ਬਾਹਰ ਪੈ ਹੀ ਰਿਹਾ ਵਾ ਤੇ ਬਾਹਰ ਗਿੱਲੀ ਤਾਂ ਜਗ੍ਹਾ ਹੋਈ ਆ, ਤੇ ਉੱਪਰੋਂ ਇਹ ਥੋੜ੍ਹਾ ਪਾਣੀ ਜਿਹਾ ਮਾਰ ਦਾਂਗੇ, ਥੋੜ੍ਹਾ ਚੰਗੀ ਤਰ੍ਹਾਂ ਇਹ ਸਾਫ਼ ਹੋ ਜਾਊਗਾ। ਫਿਰ ਇੱਥੇ ਜੀ ਸਾਰੇ ਆਪਾਂ ਪਹਿਲਾਂ ਸਰਫ ਮਾਰ ਦਿੱਤੀ, ਫਿਰ ਉੱਤੇ ਮੈਂ ਕੀ ਮਾਂਜੇ ਜਿਹੇ ਨਾਲ ਚੰਗੀ ਤਰ੍ਹਾਂ ਸਾਰਾ ਉੱਪਰ ਮੈਲ ਜਿਹੀ ਲਾਹ ਕੇ ਤੇ ਫਿਰ ਉੱਤੋਂ ਆਪਾਂ ਪਾਣੀ ਮਾਰ ਦੇਵਾਂ। ਹੁਣ ਪੈਪ ਲੈ ਕੇ ਆਉਣੇ ਆ ਤੇ ਪੈਪ ਦੇ ਨਾਲ ਉੱਤੋਂ ਸਾਰੇ ਪਾਣੀ ਮਾਰ ਦਾਂਗੇ। ਇੱਧਰ ਦਿਲਨਾਜ ਕਦੀ ਭਾਂਡੇ ਰੱਖ ਲੈਂਦੀ ਸੀ, ਕਦੀ ਉੱਪਰ ਫਿਰ ਚੱਕ ਲੈਂਦੀ ਸੀਗੀ। ਤੇ ਇੱਕ ਤਾਂ ਬੱਚੇ ਬੜਾ ਦੁਖੀ ਕਰਦੇ ਆ ਨਾਲ ਨਾਲ।
ਇੱਥੇ ਨਾ ਫਿਰ ਮੈਂ ਪੈਪ ਲੈਣ ਚਲੀ ਗਈ ਸੀਗੀ ਤੇ ਪੈਪ ਇਹ ਹੈ ਕਿ ਉੱਪਰ ਸਾਰੇ ਨਾ ਪਾਣੀ ਜਿਹਾ ਪੈਪ ਦੇ ਨਾਲ ਵਧੀਆ ਮੋਟਰ ਦਾ ਫਿਰ ਫੁਰ ਜਾਂਦਾ ਨਾ ਤੇ ਵਧੀਆ ਸਾਫ਼ ਜਿਹੀ ਹੋ ਜਾਂਦਾ ਵਾ। ਤੇ ਇੱਥੇ ਮੇਰੀ ਦਰਾਣੀ ਉਹ ਲੱਗੀ ਸੀਗੀ ਬੁਰਸ਼ ਮਾਰਨ, ਮੈਨੂੰ ਕਹਿਣ ਲੱਗੀ ਸੀ ਮੈਲ ਬੜੀ ਚੰਗੀ ਤਰ੍ਹਾਂ ਲਹਿਣ ਡਈ ਆ ਬੁਰਸ਼ ਨਾਲ, ਤੇ ਆਪਾਂ ਸਾਰੇ ਉੱਪਰੋਂ ਲਾਹ ਦਿੰਦੇ, ਬੁਰਸ਼ ਜਿਹਾ ਮਾਰ ਦਿੰਦੇ ਹਾਂ। ਫਿਰ ਪਹਿਲਾਂ ਬੜੀ ਖੇਚਲ ਹੋਈ ਜੀ ਬੜੀ। ਅੱਜ ਮੈਂ ਕਿਹਾ ਅੱਜ ਤਾਂ ਨਾ ਪੂਰਾ ਦਿਨ ਹੀ ਐਵੇਂ ਲੰਘ ਗਿਆ। ਇੱਕ ਤਾਂ ਰੋਜ਼ ਦਾ ਹੀ ਹੁਣ ਤਾਂ ਨਿੱਕਾ ਮੋਟਾ ਕੰਮ ਕੋਈ ਨਾ ਕੋਈ ਜੁੜਿਆ ਹੀ ਹੁੰਦਾ ਵਾ। ਕਈ ਵਾਰ ਤਾਂ ਹੁੰਦਾ ਨਾ ਬੜੇ ਵਿਹਲੇ ਜਿਹੇ ਹੋ ਜਾਈਦਾ ਦੁਪਹਿਰ ਦੇ ਟਾਈਮ, ਤੇ ਹੁਣ ਤਾਂ ਨਾ ਡੇਲੀ ਡੇਲੀ ਕੋਈ ਨਾ ਕੋਈ ਕੰਮ ਐਵੇਂ ਜੁੜ ਹੀ ਜਾਂਦਾ ਵਾ। ਅੱਜ ਫਿਰ ਇੱਧਰ ਵਾਰੀ ਸੀ, ਕੱਲ੍ਹ ਪਹਿਲਾਂ ਆਪਾਂ ਕੋਠੀ ਉੱਤੇ ਸਾਰੇ ਸਾਫ਼ ਕਰਕੇ ਆਏ ਸੀਗੇ ਤੇ ਅੱਜ ਮੀਂਹ ਪੈਂਦਾ ਕਰਕੇ ਭਾਂਡੇ ਭੁੰਡੇ ਆਪਾਂ ਵਿਹਲੇ ਕਰ ਲਏ, ਫਿਰ ਇਹ ਸਾਫ਼ ਸੂਫ ਕਰਨ ਲੱਗ ਗਏ ਸੀਗੇ ਆਪਾਂ। ਇੱਥੇ ਪੈਪ ਦੇ ਨਾਲ ਸਾਰੀ ਜਗ੍ਹਾ ਧੋਤੀ ਤੇ ਇੱਧਰ ਕੀਰਤ ਜੀ ਇਹ ਵਲੋਗਿੰਗ ਕਰਦੀ ਪਈ ਆ, ਵੀਡੀਓ ਬਣਾਉਣ ਲੱਗੀ ਹੋਈ ਆ ਸਾਰਿਆਂ ਦੀ। ਤੇ ਇਹਨਾਂ ਦੇ ਚਾਚੀ ਵੀ ਵਲੋਗ ਬਣਾਉਂਦੇ ਆ ਤੇ ਉਹ ਵੀ ਵਲੋਗ ਪਾਉਂਦੇ ਹੁੰਦੇ ਆ। ਇੱਥੇ ਸਾਰੀ ਫਰਸ਼ ਫੁਰਸ਼ ਫਿਰ ਪਾਣੀ ਨਾਲ ਚੰਗੀ ਤਰ੍ਹਾਂ ਧੋ ਧਾ ਲਈ ਸੀਗੇ। ਟਾਈਮ ਜੀ ਕਾਫੀ ਸਾਰਾ ਲੱਗ ਗਿਆ ਸੀਗਾ। ਇਸੇ ਤਰ੍ਹਾਂ ਨਾ ਮਤਲਬ ਕਿ ਅੱਜ ਦਾ ਦਿਨ ਤਾਂ ਲੰਘ ਗਿਆ। ਤੇ ਹਾਂਜੀ, ਅੱਜ ਦਾ ਵਲੋਗ ਆਪਣਾ ਇੰਨਾ ਕੁ ਹੀ ਤੇ ਉਮੀਦ ਕਰਦੇ ਹਾਂ ਜੀ ਤੁਹਾਨੂੰ ਵਧੀਆ ਲੱਗੇਗਾ ਵਲੋਗ। ਤੇ ਇੱਥੇ ਜੀ ਬਸ ਸਾਫ਼ ਕਰਕੇ ਆਪਾਂ ਧੋਵਾਂਗੇ ਹੁਣ ਵਿਹੜਾ। ਜੋ ਵੀ ਆਪਣੇ ਚੈਨਲ ਤੇ ਨਵੇਂ ਆ ਜੀ, ਪਲੀਜ਼ ਜ਼ਰੂਰ ਸਪੋਰਟ ਕਰਿਆ ਕਰੋ। ਇੱਥੇ ਅੰਦਰ ਜੀ ਕਾਫੀ ਸਾਰਾ ਟਾਈਮ ਲੱਗ ਗਿਆ ਸੀਗਾ। ਬਾਅਦ ਵਿੱਚ ਇੱਥੇ ਸਾਰੀਆਂ ਗਰਿੱਲਾਂ ਸਾਫ਼, ਗਰਿੱਲਾਂ ਤਾਂ ਮਾੜਾ ਮੋਟਾ ਹੀ ਪਾਣੀ ਮਾਰਿਆ ਸੀ, ਜ਼ਿਆਦਾ ਨਹੀਂ ਸੀ ਕੀਤਾ। ਤੇ ਬਾਅਦ ਵਿੱਚ ਵਿਹੜਾ ਸਾਫ਼ ਕਰਨ ਲੱਗ, ਬੱਚੇ ਇੱਧਰ ਜੀ ਬਸ ਭਿੱਜੀ ਜਾਂਦੇ ਸੀ, ਠੰਡਾ ਬੜਾ ਪਾਣੀ, ਸਾਨੂੰ ਇਹ ਸੀ ਛੇਤੀ ਛੇਤੀ ਸਾਰਾ ਹੋ ਜਾਵੇ। ਤੇ ਬਸ ਜਿੰਨਾ ਵੀ ਛੇਤੀ ਛੇਤੀ ਹੋ ਗਿਆ ਆਪਾਂ ਕਰ ਲਿਆ ਜੀ। ਇਸੇ ਤਰ੍ਹਾਂ ਸੀ ਅੱਜ ਦਾ ਵਲੋਗ, ਉਮੀਦ ਕਰਾਂਗੇ ਤੁਹਾਨੂੰ ਵਧੀਆ ਲੱਗੇਗਾ ਵਲੋਗ। Thank you ਜੀ ਵੀਡੀਓ।